4, 6, 8, 10।
5।
2, 4, 6, 8, 10।
10।
2, 4, 6, 8, 10।
15।
2, 4, 6, 8, 10।
20। ਆਹ ਖੋਲੋ, ਉਹ ਸਾਈਡ ਤੇ ਕਰ ਲਓ, ਗੰਢ ਰੱਖ।
ਬਈ ਇੱਕ ਹੀ ਵੱਡਾ ਕਰਨਾ।
ਇੱਕ ਚ ਕਰਾਂਗੇ।
ਇੰਚ ਪਾ ਲਓ।
ਐਂ ਕਰਾਂਗੇ।
ਕਰਨਾ ਵੱਡਾ ਇੱਕ ਹੀ ਆ ਜਾਣੇ ਸਾਰੇ।
ਬਸ ਦੋ ਕਾਲੇ ਚ ਪਾਇਆ ਉਹਨਾਂ ਦੇ ਹੋ ਗਏ।
2, 4, 6, 8, 10। 2, 4, 6, 8, 10।
10।
ਵੀ ਆ ਗਣਾ ਮੈਂ
ਆਹ ਵੱਡੀ ਲਾ ਲਓ ਰੋਲ।
ਅੰਕਲ ਫੋਨ
ਆ ਗਿਣੇ ਨਾ।
ਰੁਕ ਜਾ, ਰੁਕ ਜਾ, ਰੁਕ ਜਾ।
ਇੱਕ ਮਿੰਟ ਤੁਹਾਨੂੰ।
2, 4, 6, 10। 2।
ਹੈਲੋ।
ਆ ਗਏ 100 100 ਦੇ।
ਹਾਂਜੀ ਹਾਂਜੀ।
ਕਰ ਲਾ ਵਿੱਚੋਂ ਕਰਾਂ।
ਆ ਕੱਢੇ 100 ਅੰਕਲ, 100 ਦੀ ਗੁੱਟੀ ਕਰਨੀ ਬਾਈ।
ਘੱਟ ਹੋਣੇ ਆ ਜਾਂ ਉਹ ਗਿਣ ਲਓ ਦੁਬਾਰਾ।
2, 4।
ਉਹ ਗੁੱਟੀ ਕੱਢ ਲਾ ਵਿੱਚੋਂ।
ਅਗਲਾ ਰਬੜ ਕੱਢ ਲਓ ਨਾ, ਖੋਲ ਲਓ ਰਬੜ।
ਆਈ ਰਬੜ। 2, 4, 6, 8, 10।
10।
5।
5।
2, 4, 6, 8, 10।
10।
2, 4, 6, 8, 10।
15।
ਗੁੱਟੀ ਗਿਣ ਤੇ ਨਾਲ ਤੇ।
ਗਿਣ
ਨਹੀਂ, ਪੈਸੇ ਘੱਟ
ਗਿਣ ਲੈਣੇ ਆਪਾਂ।
2, 4, 6, 8, 10, 20।
20 ਹੋ ਗਏ।
20।
20, 20, 40।
ਹਾਂਜੀ।
ਆ ਗਏ।
ਉਹ ਜਿਹੜੇ 100 100 ਦਾ ਉਹ ਗਿਣ ਕੇ ਕਿੰਨੇ ਬੋਲੇ?
ਦਿੱਤੀ ਆ ਬੰਦ।
USA ਦਾ ਵੀਜ਼ਾ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਉਹਨੂੰ ਪ੍ਰੋਮਿਸ ਕੀਤਾ ਕਿ ਅਸੀਂ ਤੈਨੂੰ ਉੱਥੇ ਵਰਕ ਪਰਮਿਟ ਦਵਾ ਕੇ ਅਸੀਂ ਪੱਕੇ ਕਰਾਂਗੇ। ਤੇ ਇਸ ਦੇ ਸੰਬੰਧ ਵਿੱਚ ਪਹਿਲਾਂ ਉਹਦੀ 90 ਲੱਖ ਵਿੱਚ ਗੱਲ ਹੋਈ, ਬਾਅਦ ਵਿੱਚ ਉਹਨੂੰ ਪ੍ਰੈਸ਼ਰਾਈਜ਼ ਕਰਨ ਲੱਗ ਗਏ ਤੇ ਉਸ ਤੋਂ 50 ਲੱਖ ਹੋਰ ਡਿਮਾਂਡ ਕੀਤਾ, ਜਿਸ 'ਤੇ ਉਹਨੇ 1 ਕਰੋੜ 40 ਲੱਖ ਰੁਪਈਆ ਇਹਨਾਂ ਨੂੰ ਦਿੱਤਾ। ਦੇਣ ਤੋਂ ਬਾਅਦ ਵੀ ਜਦੋਂ ਉਹ ਅਮਰੀਕਾ ਪਹੁੰਚ ਗਏ, ਕਈ ਔਖੇ ਰਸਤਿਆਂ ਤੋਂ, ਕਦੇ ਸਪੇਨ ਤੋਂ, ਕਦੇ ਮੈਕਸੀਕੋ ਦੇ ਬਾਰਡਰਾਂ ਤੋਂ, ਤਾਂ ਉਹ ਜਦੋਂ ਹੈ ਹੀ ਇਲੀਗਲ ਸੀ ਤਾਂ ਗਵਰਨਮੈਂਟ ਨੇ ਉੱਥੇ ਦੀ ਨੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਜਿਸ ਸੰਬੰਧੀ ਇਹਨੇ ਵਾਪਸ ਆ ਕੇ ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕੋਈ ਤਸੱਲੀ ਬਖਸ਼ ਉਹਨੂੰ ਜਵਾਬ ਨਹੀਂ ਦਿੱਤਾ, ਤਾਂ ਉਹਨੇ ਪੁਲਿਸ ਕੋਲ ਆਪਦੀ ਫਰਿਆਦ ਰੱਖੀ ਤਾਂ ਮਾਨਯੋਗ ਸੀਪੀ ਸਾਹਿਬ ਵੱਲੋਂ ਮੁਕੱਦਮਾ ਦਰਜ ਕਰਨ ਦੀ ਹਦਾਇਤ ਕੀਤੀ ਗਈ, ਜਿਸ 'ਤੇ ਉਹਦੇ ਖਿਲਾਫ 406, 420, 506 IPC ਅਤੇ 13 Punjab Prevention of Human Smuggling Act ਥਾਣਾ ਮਾਡਲ ਟਾਊਨ ਵਿਖੇ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜਾਰੀ ਹੈ। ਜਿਸ ਵਿੱਚ ਅਸੀਂ ਇੱਕ ਦੋਸ਼ੀ ਸਰਬਜੀਤ ਸਿੰਘ, ਜੋ ਕਿ ਨਡਾਲਾ ਕਪੂਰਥਲਾ ਦਾ ਰਹਿਣ ਵਾਲਾ ਹੈ, ਉਹਨੂੰ ਅਸੀਂ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਹਾਂ ਤੇ ਅੱਜ ਉਹਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਸਰਬਜੀਤ ਕੌਣ ਹੈ ਸਰ?
ਕਿਹਾ ਜਾ ਰਿਹਾ ਕਿ ਇਹ
ਇਹ ਮਤਲਬ ਟਰੈਵਲ ਏਜੰਟ ਹੈ ਜਾਂ ਉਹਦਾ ਸਾਥੀ ਹੈ?
ਜਿਹੜਾ ਦਲਜੀਤ ਸਿੰਘ ਡੌਨ ਤੇ ਸਰਬਜੀਤ, ਇਹ ਦੋਨੋਂ ਸਗੇ ਭਰਾ ਨੇ ਤੇ ਉਹਦੇ ਤੇ ਦੋਨਾਂ ਨੇ ਇਕੱਠੇ ਰਲ ਕੇ ਫਰਾਡ ਕੀਤਾ ਹੈ।
ਦੱਸਿਆ ਜਾ ਰਿਹਾ ਜੀ ਕੋਈ ਪੁਲਿਸ ਮੁਲਾਜ਼ਮ।
ਪੁਲਿਸ ਮੁਲਾਜ਼ਮ ਹੈ ਜਿਹੜਾ ਇਹ।
ਜੀ ਹਾਂ, ਇਹ ਜਿਹੜਾ ਸਰਬਜੀਤ ਹੈ, ਇਹ ਕਪੂਰਥਲਾ ਪੁਲਿਸ ਦੇ ਵਿੱਚ ਪੋਸਟਡ ਹੈ ਅਤੇ ਪੁਲਿਸ ਲਾਈਨ ਵਿੱਚ ASI ਹੈ।
ਅੱਛਾ ਸਰ, ਇੱਕ ਹੋਰ ਜਿਹੜਾ ਇਹਨਾਂ ਦੀ ਡੀਲ ਕਿੰਨੇ 'ਚ ਹੋਈ ਸੀਗੀ, ਬਾਅਦ 'ਚ ਕਿੰਨੇ ਪੈਸੇ ਮਿਲੇ?
ਇਹਦੇ ਦੱਸਣ ਮੁਤਾਬਕ ਕੰਪਲੇਨੈਂਟ ਦੇ 90 ਲੱਖ ਵਿੱਚ ਡੀਲ ਹੋਈ ਸੀ, ਬਾਅਦ ਵਿੱਚ ਉਹਦੇ ਤੋਂ 1 ਕਰੋੜ 40 ਲੱਖ ਬਲੈਕਮੇਲ ਕਰਕੇ, ਪ੍ਰੈਸ਼ਰਾਈਜ਼ ਕਰਕੇ ਉਹਦੇ ਤੋਂ ਹੋਰ ਵਸੂਲ ਕੀਤਾ ਗਿਆ।
ਕਿਹਾ ਜਾ ਰਿਹਾ ਕਿ ਹਜੇ ਵੀ ਉਹਨੂੰ ਧਮਕੀਆਂ ਮਿਲ ਰਹੀਆਂ ਜੀ, ਉਹ ਕਹਿੰਦੇ ਵੀ ਹਾਲੇ ਵੀ ਪੂਰੀ ਤਰ੍ਹਾਂ ਜਿਹੜੇ ਡਰ ਆ ਉਹਨੂੰ।
ਨਹੀਂ, ਇਹਦੇ ਸੰਬੰਧੀ ਹਲੇ ਕੋਈ ਇਨਫੋਰਮੇਸ਼ਨ ਨਹੀਂ ਆਈ, ਬਟ ਇਹ ਹੈ ਕਿ ਜਿਹੜਾ ਦੋਸ਼ੀ, ਤਿੰਨ ਦੋਸ਼ੀ ਨੇ ਇਹਦੇ ਵਿੱਚ, ਇੱਕ ਦੋਸ਼ੀ ਅਰੈਸਟ ਹੋ ਚੁੱਕਿਆ ਹੈ, ਦੂਜੇ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।